ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ, ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅੱਜ ਕੱਲ੍ਹ ਜਿਹੜੀ ਆਪਣੀ ਸਬਜ਼ੀ ਆ, ਉਹਦੇ ਵਿੱਚ ਇੱਕ ਕਾਮਨ ਜਿਹੀ ਪ੍ਰੋਬਲਮ ਆ ਰਹੀ ਆ ਵੀ ਜਿਹੜੇ ਉਹਨਾਂ ਦੇ ਉੱਪਰ ਫੁੱਲ ਆ ਰਹੇ ਆ, ਉਹ ਇਕੱਲੇ ਮੇਲ ਫੁੱਲ ਆ ਰਹੇ ਆ, ਫੀਮੇਲ ਫੁੱਲ ਆ ਜਿਹੜੇ ਉਹ ਬਹੁਤ ਘੱਟ ਗਏ ਆ। ਜੇਕਰ ਜਿਹੜੇ ਫੀਮੇਲ ਫੁੱਲ ਆ ਵੀ ਰਹੇ ਆ ਤੇ ਉਹ ਕੀ ਹੋ ਰਿਹਾ, ਪੀਲੇ ਜਿਹੇ ਪੈ ਜਾਂਦੇ ਆ, ਐਡੇ ਐਡੇ ਹੋ ਕੇ, ਐਡੇ ਐਡੇ ਹੋ ਕੇ ਪੀਲੇ ਪੈ ਜਾਂਦੇ ਆ। ਪੀਲੇ ਪੈਣ ਤੋਂ ਬਾਅਦ ਕਾਲੇ ਹੋ ਕੇ ਸੁੱਕ ਜਾਂਦੇ ਆ, ਸਫਲ ਨਹੀਂ ਹੋ ਰਹੇ। ਜਿਹੜੇ ਮਤ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਫੀਮੇਲ ਫੁੱਲ ਆਪਣੀਆਂ ਬੱਲਾਂ ਦੇ ਉੱਪਰ ਆ ਰਹੇ ਆ, ਉਹ ਸਫਲ ਨਹੀਂ ਹੋ ਰਹੇ। ਅੱਜ ਉਸੇ ਦੇ ਸੰਬੰਧ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਇੱਕ ਖਾਦ ਲੈ ਕੇ ਆਏ ਆ, ਬਿਲਕੁਲ ਜਿਹੜੀ ਦੇਸੀ ਖਾਦ ਆ, ਔਰਗੈਨਿਕ ਖਾਦ ਆ ਬਿਲਕੁਲ। ਜਦੋਂ ਆਪਾਂ ਉਸ ਖਾਦ ਨੂੰ ਆਪਾਂ ਬੱਲਾਂ ਦੇ ਵਿੱਚ, ਜਿਹੜੀ ਵੀ ਸਬਜ਼ੀ ਦੇ ਵਿੱਚ ਆਪਾਂ ਪਾਵਾਂਗੇ, ਤਾਂ ਜਿਹੜੇ ਆਪਣੇ ਫਲ ਆ, ਚਾਹੇ ਉਹ ਤੋਰੀ ਦੀਆਂ ਬੱਲਾਂ, ਚਾਹੇ ਉਹ ਕੱਦੂ ਦੀਆਂ ਬੱਲਾਂ, ਚਾਹੇ ਭਿੰਡੀ ਦੀਆਂ, ਚੌਲੇ ਦੀਆਂ, ਤੇ ਚਾਹੇ ਆਪਣੀ ਬੈਂਗਣੀ ਆ, ਤੇ ਚਾਹੇ ਆਪਣਾ ਜਿਹੜਾ ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਗੁਆਰਾ, ਗੁਆਰੇ ਦੇ ਵਿੱਚ ਵੀ ਇਹ ਜਿਹੜੀ ਆਪਾਂ ਖਾਦ ਆ ਆਪਾਂ ਯੂਜ਼ ਕਰ ਸਕਦੇ ਆ, ਆਪਾਂ ਉਹਨੂੰ ਵਰਤ ਸਕਦੇ ਆ। ਤੇ ਜਦੋਂ ਆਪਾਂ ਇਹਨੂੰ ਵਰਤਾਂਗੇ, ਚਾਰ ਪੰਜ ਦਿਨਾਂ ਦੇ ਵਿੱਚ ਜਿਹੜੀ ਇਹ ਖਾਦ ਆ ਆਪਦਾ ਰਿਜ਼ਲਟ ਦਿਖਾ ਦੂਗੀ, ਤੇ ਜਿਹੜੇ ਆਪਣੀਆਂ ਬੱਲਾਂ ਦੇ ਉੱਪਰ ਜਿਹੜੇ ਫੁੱਲ ਆਉਣਗੇ ਉਹ ਮੇਲ ਵੀ ਆਉਣਗੇ ਤੇ ਫੀਮੇਲ ਵੀ ਆਉਣਗੇ, ਤੇ ਜਿਹੜੇ ਫਲ ਆਉਣਗੇ, ਜਿਹੜੇ ਫੁੱਲ ਆਉਣਗੇ, ਉਹ ਸਕਸੈਸ ਵੀ ਹੋਣਗੇ। ਹੁਣ ਜ਼ਿਆਦਾਤਰ ਪ੍ਰੋਬਲਮ ਕੀ ਆ ਰਹੀ ਆ ਵੀ ਹਵਾ ਦੇ ਵਿੱਚ ਨਮੀ ਜ਼ਿਆਦਾ ਹੋਣ ਦੇ ਕਾਰਨ ਇੱਕ ਤਾਂ ਜਿਹੜੀਆਂ ਸੁੰਡੀਆਂ ਹੋ ਗਈਆਂ, ਚਿੱਟਾ ਤੇ ਹਰਾ ਤੇਲਾ ਹੋ ਗਿਆ, ਇਹ ਆਪਣੀਆਂ ਜਿਹੜੀਆਂ ਫਸਲਾਂ ਆਈਆਂ, ਜਿਹੜੀ ਆਪਣੀ ਸਬਜ਼ੀ ਬੀਜੀ ਹੋਈ ਆ, ਉਹਦੇ ਉੱਪਰ ਇਹ ਬਹੁਤ ਜ਼ਿਆਦਾ ਅਟੈਕ ਆ ਇਹਦਾ। ਇਹ ਜਿਹੜੀ ਫੰਗਸ ਦੀ ਪ੍ਰੋਬਲਮ ਆ, ਜਿਹੜਾ ਕਾਲਾ ਕਾਲਾ, ਕਿਉਂਕਿ ਲਗਾਤਾਰ ਮੀਂਹ ਪਈ ਗਿਆ, ਕਾਲੀ ਕਾਲੀ ਜਿਹੜੀ ਪੱਤਿਆਂ ਦੇ ਉੱਪਰ ਜਿਹੜੀ ਆ ਜਿਹੜੀ ਫੰਗਸ ਆ ਉਹ ਜੰਮੀ ਜਾਂਦੀ ਆ, ਤੇ ਇਹ ਜੰਮਣ ਦੇ ਨਾਲ ਜਿਹੜਾ ਚਿੱਟਾ ਮੱਛਰ ਆ ਉਹਦਾ ਖਾਸ ਕਰਕੇ ਜਿਹੜਾ ਅਟੈਕ ਆ ਜ਼ਿਆਦਾ ਹੋ ਰਿਹਾ। ਤੇ ਜਦੋਂ ਆਪਾਂ ਇਸ ਖਾਦ ਨੂੰ ਆਪਾਂ ਪੌਦੇ ਦੇ ਵਿੱਚ ਯੂਜ਼ ਕਰਾਂਗੇ, ਉਹਦੇ ਨਾਲ ਜਿਹੜਾ ਚਿੱਟਾ ਤੇ ਹਰਾ ਤੇਲਾ ਉਹਦਾ ਅਟੈਕ ਵੀ ਘਟੂਗਾ। ਤੇ ਆਜੋ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਜਿਹੜੀ ਉਹ ਖਾਦ ਦੇ ਵਿੱਚ ਆਪਾਂ ਜਿਹੜੀਆਂ ਕਿਹੜੀਆਂ ਕਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਯੂਜ਼ ਕਰਨੀਆਂ। ਜਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਵਰਤਾਂਗੇ, ਲਗਭਗ ਆਪਣੇ ਘਰ ਦੇ ਵਿੱਚ ਸਾਰੀਆਂ ਉਹ ਅਵੇਲੇਬਲ ਮਿਲ ਜਾਂਦੀਆਂ, ਹਰ ਟਾਈਮ ਆਪਣੇ ਘਰ ਦੇ ਵਿੱਚ ਉਹ ਚੀਜ਼ਾਂ ਹੁੰਦੀਆਂ ਹੀ ਆ। ਤੇ ਆਜੋ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਵੀ ਜਿਹੜੀਆਂ ਇਹਦੇ ਵਿੱਚ ਚੀਜ਼ਾਂ ਆਪਾਂ ਵਰਤਣੀਆਂ ਉਹ ਕਿਹੜੀਆਂ ਕਿਹੜੀਆਂ ਆ। ਲੈ ਵੀ ਅੱਜ ਆਪਾਂ ਤੁਹਾਨੂੰ ਦੋ ਲੀਟਰ ਜਿਹੜਾ ਘੋਲ ਤਿਆਰ ਕਰਨ ਦੀ ਉਹ ਰੈਸਪੀ ਦੱਸਦੇ ਆਂ ਵੀ ਦੋ ਲੀਟਰ ਜਿਹੜੀ ਖਾਦ ਆਪਾਂ ਜਿਹੜੀ ਤਿਆਰ ਕਰਨੀ ਆ, ਉਹਦੇ ਵਿੱਚ ਆਪਾਂ ਕੀ ਕੀ ਚੀਜ਼ਾਂ ਵਰਤਣੀਆਂ। ਸਾਰਿਆਂ ਤੋਂ ਪਹਿਲਾਂ ਤਾਂ ਦੋ ਲੀਟਰ ਜਿਹੜੀ ਖਾਦ ਤਿਆਰ ਕਰਨ ਵਾਸਤੇ ਇੰਨੀ ਕੁ ਲਸਣ ਲੈ ਲੈਣੀ। ਲਸਣ ਦੀ ਤੁਸੀਂ ਵੱਡੀ ਗੰਢੀ ਵੀ ਲੈ ਸਕਦੇ ਹੋ, ਮੇਰੇ ਕੋਲੇ ਜਿਹੜੀ ਛੋਟੀ ਲਸਣ ਆ ਮੈਂ ਇਹਨੂੰ ਯੂਜ਼ ਕਰ ਰਿਹਾ। ਮੈਂ ਇੰਨੀ ਕੁ ਲਸਣ ਦੋ ਲੀਟਰ ਦੇ ਵਿੱਚ ਪਾਉਂਗਾ, ਇੰਨੀ ਕੁ ਲਸਣ ਲੈ ਲੈਣੀ। ਚਾਰ ਜਾਂ ਪੰਜ ਮਿਰਚਾਂ ਲੈ ਲੈਣੀਆਂ। ਮਿਰਚਾਂ ਦਾ ਜਿਹੜਾ ਸਾਈਜ਼ ਆ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਜਿਹੜੀਆਂ ਆਪਾਂ ਮਿਰਚਾਂ ਯੂਜ਼ ਕਰਨੀਆਂ, ਉਹ ਆਪਾਂ ਸਾਬਤੀਆਂ ਮਿਰਚਾਂ ਯੂਜ਼ ਕਰਨੀਆਂ, ਕਿਉਂਕਿ ਜਿਹੜੀਆਂ ਬਾਜ਼ਾਰ ਦੇ ਵਿੱਚੋਂ ਆਪਾਂ ਮਿਰਚਾਂ ਲੈ ਕੇ ਆਉਣੀਆਂ ਪੀਸੀਆਂ ਹੋਈਆਂ, ਉਹਦੇ ਵਿੱਚ ਕਈ ਵਾਰ ਕੀ ਆਂਦਾ ਮਿਲਾਵਟ ਹੁੰਦੀ ਆ। ਇਸ ਕਰਕੇ ਜਿੱਥੋਂ ਤਾਈਂ ਹੋ ਸਕਿਆ ਜਿਹੜੀਆਂ ਇਹ ਸਬੂਤੀਆਂ ਮਿਰਚਾਂ, ਜਿਹੜੀਆਂ ਸਾਬਤੀਆਂ ਮਿਰਚਾਂ, ਇਹਨਾਂ ਦਾ ਆਪਾਂ ਯੂਜ਼ ਕਰਾਂਗੇ, ਇਹਨਾਂ ਨੂੰ ਆਪਾਂ ਇਹਦੇ ਵਿੱਚ ਵਰਤਾਂਗੇ। ਲੈ ਵੀ ਉਸ ਤੋਂ ਬਾਅਦ ਆਪਾਂ ਗੁੜ ਵਰਤਾਂਗੇ। ਦੋ ਲੀਟਰ ਦੇ ਵਿੱਚ ਜਿਹੜਾ ਇੰਨਾ ਕੁ ਗੁੜ ਆ, ਦੋ ਡਲੀਆਂ ਛੋਟੀਆਂ ਛੋਟੀਆਂ, ਜੇ ਤਾਂ ਆਪਣੇ ਕੋਲੇ ਵੱਡੀ ਡਲੀ ਹੈਗੀ ਆ ਤਾਂ ਵੱਡੀ ਆਪਾਂ ਇੱਕ ਵਰਤ ਸਕਦੇ ਹਾਂ। ਆਪਾਂ ਛੋਟੀਆਂ ਛੋਟੀਆਂ ਇੰਨੀਆਂ ਕੁ ਦੋ ਡਲੀਆਂ ਗੁੜ ਦੀਆਂ ਵਰਤਾਂਗੇ। ਤੁਸੀਂ ਗੁੜ ਦਾ ਜਿਹੜਾ ਘੋਲ ਆ ਉਹ ਵੀ ਇਸਤੇਮਾਲ ਕਰ ਸਕਦੇ ਹੋ। ਆਹ ਗੁੜ ਤੁਸੀਂ ਦੇਖ ਸਕਦੇ ਹੋ ਬਿਲਕੁਲ ਕਾਲਾ ਜਿਹਾ ਗੁੜ ਆ, ਜਿਹੜਾ ਸ ਬਿਲਕੁਲ ਬਾਜ਼ਾਰ ਦੇ ਵਿੱਚ ਸਸਤਾ ਜਿਹਾ ਗੁੜ ਆਉਂਦਾ, ਉਹ ਆਪਾਂ ਇਸ ਘੋਲ ਦੇ ਵਿੱਚ, ਇਸ ਖਾਦ ਦੇ ਵਿੱਚ ਵਰਤਾਂਗੇ। ਜਿੰਨਾ ਕਾਲਾ ਜਿਹਾ ਗੁੜ ਮਿਲ ਜੂਗਾ ਓਨਾ ਹੀ ਵਧੀਆ, ਕਿਉਂਕਿ ਕਾਲੇ ਜਿਹੇ ਗੁੜ ਦੇ ਵਿੱਚ ਜਿਹੜੇ ਹੋਰ ਕੈਮੀਕਲ ਆ ਉਹ ਮਿਕਸ ਨਹੀਂ ਹੁੰਦੇ, ਤੇ ਇਹ ਆਪਣੀਆਂ ਸਬਜ਼ੀਆਂ ਵਾਸਤੇ, ਆਪਣੀਆਂ ਬੱਲਾਂ ਵਾਸਤੇ, ਆਪਣੀਆਂ ਫਸਲਾਂ ਵਾਸਤੇ ਇਹ ਗੁੜ ਘੋਲ ਬਣਾਉਣ ਦੇ ਵਿੱਚ, ਖਾਦ ਬਣਾਉਣ ਦੇ ਵਿੱਚ ਸਾਰਿਆਂ ਨਾਲੋਂ ਵੱਧ ਮਦਦਗਾਰ ਹੁੰਦਾ। ਉਸ ਤੋਂ ਬਾਅਦ ਜਿਹੜੀ ਚੀਜ਼ ਆਪਾਂ ਵਰਤਣੀ ਆ ਉਹ ਆ ਦੋ ਲੀਟਰ ਘੋਲ ਤਿਆਰ ਕਰਨ ਵਾਸਤੇ ਇਹ ਕਮ ਸੇ ਕਮ ਪੂਰਾ ਭਰਿਆ ਹੋਇਆ ਬੁੱਕ ਜਿਹੜਾ ਖਲ ਦਾ, ਇੰਨੀ ਆਪਾਂ ਖਲ ਪਾ ਦੇਣੀ ਆ ਦੋ ਲੀਟਰ ਘੋਲ ਤਿਆਰ ਕਰਨ ਵਾਸਤੇ। ਹੁਣ ਜਿਹੜੀ ਤਕਨੀਕ ਅੱਗੇ ਦੀ ਆ ਉਹ ਤੁਹਾਨੂੰ ਦੱਸ ਦਿੰਨੇ ਆ ਵੀ ਆਪਾਂ ਅੱਗੇ ਕੀ ਕਰਨਾ ਗਾ। ਲੈ ਵੀ ਹੁਣ ਮਿਰਚਾਂ ਨੂੰ ਤੇ ਲਸਣ ਨੂੰ ਚੰਗੀ ਤਰ੍ਹਾਂ ਕੁੰਡੇ ਦੇ ਵਿੱਚ ਪਾ ਲਿਓ ਜਾਂ ਮਿਕਸੀ ਦੇ ਵਿੱਚ ਪਾ ਲਿਓ। ਇਹਨੂੰ ਚੰਗੀ ਤਰ੍ਹਾਂ ਦਰੜ ਫਰੜ ਕਰ ਦੇਣਾ, ਜਿਵੇਂ ਆਪਾਂ ਚਟਨੀ ਰਗੜਦੇ ਹੁੰਦੇ ਆ, ਇਸ ਤਰ੍ਹਾਂ ਦਾ ਜਿਹੜਾ ਮਟੀਰੀਅਲ ਆ ਉਹ ਕਰ ਦੇਣਾ। ਆਹ ਤੁਹਾਡੇ ਸਾਹਮਣੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਰਗੜਨ ਤੋਂ ਬਾਅਦ ਤੇ ਜਿਹੜਾ ਜਿੰਨਾ ਤੁਹਾਨੂੰ ਕੁਆਂਟੀਟੀ ਦੱਸੀ ਸੀਗੀ, ਆਪਾਂ ਘੋਲ ਜਿਹੜਾ ਪਹਿਲਾਂ ਤਿਆਰ ਕਰਕੇ ਰੱਖ ਲਿਆ ਸੀਗਾ, ਉਸ ਤੋਂ ਬਾਅਦ ਜਿੰਨੀ ਤੁਹਾਨੂੰ ਖਲ ਦੱਸੀ ਸੀ, ਜਿੰਨਾ ਤੁਹਾਨੂੰ ਗੁੜ ਦੱਸਿਆ ਸੀ, ਆਹ ਜਿਹੜਾ ਘੋਲ ਆ ਦੋ ਇੱਕ ਲੀਟਰ ਪਾਣੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਜਿਹੜਾ ਖਲ ਤੇ ਗੁੜ ਆ ਇਹਨੂੰ ਕੀ ਕਰਨਾ, ਇਹਦੇ ਵਿੱਚ ਮਿਕਸ ਕਰ ਦੇਣਾ। ਆਹ ਜਿਹੜਾ ਸਾਰਾ ਆਪਾਂ ਜਿਹੜੀ ਚਟਨੀ ਰਗੜੀ ਸੀਗੀ ਉਹਨੂੰ ਇਹਦੇ ਵਿੱਚ ਮਿਕਸ ਕਰ ਦੇਣਾ। ਉਸ ਤੋਂ ਬਾਅਦ ਇਹਨੂੰ ਕੀ ਕਰਨਾ ਹੈਗਾ, ਚੰਗੀ ਤਰ੍ਹਾਂ ਹਿਲਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਅਠਤਾਲੀ ਘੰਟਿਆਂ ਵਾਸਤੇ ਐਂ ਛੱਡ ਦਿਆਂਗੇ। ਇਹਨੂੰ ਕਿਸੇ ਕੱਪੜੇ ਦੀ ਮਦਦ ਨਾਲ ਚੰਗੀ ਤਰ੍ਹਾਂ ਢੱਕ ਦੇਣਾ ਤੇ ਦਰਖਤ ਦੀਆਂ ਜੜ੍ਹਾਂ ਦੇ ਵਿੱਚ ਰੱਖ ਦੇਣਾ, ਜਿੱਥੇ ਧੁੱਪ ਵੀ ਲੱਗੇ ਤੇ ਇਹਨੂੰ ਛਾਂ ਵੀ ਹੋਵੇ। ਉਸ ਤੋਂ ਬਾਅਦ ਕੀ ਕਰਨਾ, ਚੰਗੀ ਤਰ੍ਹਾਂ ਢੱਕਣ ਤੋਂ ਬਾਅਦ ਇਹਨੂੰ ਕਮ ਸੇ ਕਮ ਦਿਨ ਦੇ ਵਿੱਚ ਜਿੰਨੇ ਵਾਰ ਆਪਾਂ ਹਿਲਾ ਸਕਦੇ, ਕਮ ਸੇ ਕਮ ਤਿੰਨ ਵਾਰੀ ਤਾਂ ਇਹਨੂੰ ਪੱਕਾ ਹਿਲਾਓ, ਕਿਉਂਕਿ ਜਿਵੇਂ ਜਿਵੇਂ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ ਜਿਹੜੇ ਇਹਦੇ ਤੱਤ ਆ ਤੇ ਇਹ ਚੰਗੀ ਤਰ੍ਹਾਂ ਮਿਕਸ ਹੁੰਦੇ ਰਹਿਣਗੇ। ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਗੁੜ ਦੇ ਵਿੱਚ ਲਗਭਗ ਸਾਰੇ ਤਰ੍ਹਾਂ ਦੇ ਤੱਤ ਹੁੰਦੇ ਆ, ਖਲ ਦੇ ਵਿੱਚ ਸਾਰੇ ਤਰ੍ਹਾਂ ਦੇ ਤੱਤ ਹੁੰਦੇ ਆ। ਤੇ ਜਿਹੜੀ ਆਪਾਂ ਵਿੱਚ ਲਾਲ ਮਿਰਚ ਪਾਈ ਆ, ਇਹ ਆਪਣੀਆਂ ਸੁੰਡੀਆਂ ਭੁੰਡੀਆਂ ਜਾਂ ਜਿਹੜਾ ਮੱਛਰ ਵਗੈਰਾ ਹੋਊਗਾ ਉਹਨੂੰ ਲਗਭਗ ਸਾਰੇ ਨੂੰ ਖਤਮ ਕਰ ਦੂਗੀ। ਸਿਉਂਖ ਤੱਕ ਨੂੰ ਇਹ ਚੀਜ਼ ਖਤਮ ਕਰ ਦਿੰਦੀ ਆ ਜਿਹੜੀਆਂ ਆਪਣੀਆਂ ਜੜ੍ਹਾਂ ਦੇ ਵਿੱਚ ਪੈਂਦੀ ਆ। ਹੁਣ ਆਪਾਂ ਇਸ ਘੋਲ ਨੂੰ ਅਠਤਾਲੀ ਘੰਟਿਆਂ ਵਾਸਤੇ ਛੱਡ ਦਿੰਦੇ ਆ ਤੇ ਅਠਤਾਲੀ ਘੰਟਿਆਂ ਬਾਅਦ ਇਹਨੂੰ ਆਪਾਂ ਇਹਦੇ ਵਿੱਚ ਜਿਹੜਾ ਹੋਰ ਪਾਣੀ ਮਿਕਸ ਕਰਾਂਗੇ ਤੇ ਤੁਹਾਨੂੰ ਅੱਗੇ ਦਾ ਇਹਨੂੰ ਜੜ੍ਹਾਂ ਦੇ ਵਿੱਚ ਕਿਹੜੇ ਬੂਟੇ ਦੇ ਵਿੱਚ ਕਿੰਨਾ ਪਾਉਣਾ ਉਹ ਸਾਰਾ ਕੁਝ ਦੱਸਾਂਗੇ। ਲੈ ਵੀ ਘੋਲ ਨੂੰ ਅਠਤਾਲੀ ਘੰਟੇ ਹੋ ਗਏ ਸੀਗੇ ਤੇ ਅਠਤਾਲੀ ਘੰਟਿਆਂ ਬਾਅਦ ਜਿਹੜਾ ਆਪਣਾ ਘੋਲ ਆ, ਆਹ ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਇਹਦੇ ਵਿੱਚ ਮਿਕਸ ਹੋ ਗਿਆ ਚੰਗੀ ਤਰ੍ਹਾਂ।
ਤੇ ਜਿਹੜੀਆਂ ਮਿਰਚਾਂ ਵਗੈਰਾ ਵਿੱਚ ਪਾਈਆਂ ਹੋਈਆਂ ਸੀ ਦਰੜ ਫਰੜ ਕਰਕੇ, ਉਹ ਸਾਰਾ ਕੁਝ ਇਹਦੇ ਵਿੱਚ ਮਿਕਸ ਹੋ ਗਿਆ। ਇਹਨੂੰ ਚੰਗੀ ਤਰ੍ਹਾਂ ਪਹਿਲਾਂ ਹਿਲਾ ਲੈਣਾ ਇਹਦੇ ਵਿੱਚ ਪਾਣੀ ਪਾਉਣ ਤੋਂ ਪਹਿਲਾਂ। ਜ਼ਿਆਦਾਤਰ ਜਿਹੜੇ ਆਪਾਂ ਘੋਲਾਂ ਦੇ ਵਿੱਚ ਗਲਤੀਆਂ ਕੀ ਕਰਦੇ ਆ ਵੀ ਆਪਾਂ ਡਾਇਰੈਕਟ ਇਹਨੂੰ ਐਂ ਜੜ੍ਹਾਂ ਦੇ ਵਿੱਚ ਪਾ ਦਿੰਨੇ ਆ। ਕੋਈ ਵੀ ਆਪਾਂ ਜਿਹੜਾ ਘੋਲ ਆ, ਕੋਈ ਵੀ ਆਪਾਂ ਖਾਦ ਜਿਹੜੀ ਖਲ ਤੋਂ ਜਾਂ ਕਿਸੇ ਚੀਜ਼ਾਂ ਤੋਂ ਹੋਰ ਆਪਾਂ ਤਿਆਰ ਕਰਦੇ ਆ, ਇਹਨੂੰ ਜਿੰਨਾ ਪਤਲਾ ਆਪਾਂ ਕਿਸੇ ਪੌਦੇ ਦੀਆਂ ਰੂਟਸ ਦੇ ਵਿੱਚ, ਜੜ੍ਹਾਂ ਦੇ ਵਿੱਚ ਪਾਵਾਂਗੇ, ਜਿਹੜਾ ਓਨਾ ਹੀ ਆਪਾਂ ਨੂੰ ਜਿਹੜਾ ਬੈਨੀਫਿਟ ਆ ਉਹ ਜ਼ਿਆਦਾ ਹੋਊਗਾ। ਇਸ ਕਰਕੇ ਆਹ ਇੱਕ ਲੀਟਰ ਪਾਣੀ ਲਿਆ ਸੀ ਆਪਾਂ, ਇੱਕ ਲੀਟਰ ਦੇ ਵਿੱਚ ਤਿੰਨ ਲੀਟਰ, ਸਾਢੇ ਤਿੰਨ ਲੀਟਰ ਆਪਾਂ ਪਾਣੀ ਇਹਦੇ ਵਿੱਚ ਹੋਰ ਐਡ ਕਰ ਲਾਂਗੇ। ਜਿਹੜਾ ਘੋਲ ਆ ਜਿੰਨਾ ਆਪਾਂ ਪਤਲਾ ਕਰਕੇ ਪਾਵਾਂਗੇ ਤੇ ਓਨਾ ਹੀ ਆਪਣਾ ਜਿਹੜੀਆਂ ਆਪਣੇ ਫਸਲਾਂ ਨੂੰ, ਆਪਣੀਆਂ ਜਿਹੜੀਆਂ ਸਬਜ਼ੀਆਂ ਹੁੰਦੀਆਂ, ਉਹਨੂੰ ਬੈਨੀਫਿਟ ਦੇਊਗਾ। ਆਹ ਦੇਖ ਲਓ, ਇਸ ਤਰ੍ਹਾਂ ਦਾ ਜਿਹੜਾ ਘੋਲ ਆ ਆਪਣਾ ਤਿਆਰ ਹੋ ਜਾਊਗਾ। ਇਹਦੇ ਵਿੱਚ ਲਗਭਗ ਸਾਰੇ ਤਰ੍ਹਾਂ ਦੇ ਜਿਹੜੇ ਤੱਤ ਆ ਗਏ। ਜੇ ਤਾਂ ਆਪਣੀ ਜਿਹੜੀ ਬੱਲ ਆ ਉਹ ਐਡੀ ਕੁ ਆ, ਉਹਦੇ ਵਿੱਚ ਕੀ ਕਰਨਾ, ਉਹਦੀ ਚੰਗੀ ਤਰ੍ਹਾਂ ਆਲਾ ਦੁਆਲਾ ਛੋਟਾ ਛੋਟਾ ਜਿਹੜਾ ਇੰਚੀ ਇੰਚੀ ਗਡਾਈ ਕਰਕੇ ਨਾ, ਆਹ ਆਲਾ ਦੁਆਲਾ ਇੰਚੀ ਇੰਚੀ ਗਡਾਈ ਕਰਕੇ ਤੇ ਉਹਦੇ ਵਿੱਚ ਕੀ ਕਰਨਾ, ਆਹ ਜਿਹੜਾ ਕੱਪ ਦੇਖ ਸਕਦੇ ਹੋ ਅੱਧਾ ਲੀਟਰ ਵਾਲੇ ਨੂੰ ਚੰਗੀ ਤਰ੍ਹਾਂ ਘੋਲ ਨੂੰ ਹਿਲਾਉਣ ਤੋਂ ਬਾਅਦ ਤੇ ਇੰਨਾ ਕੱਪ ਜਿਹੜਾ ਇੰਨਾ ਕੱਪ ਆ ਉਹ ਆਲੇ ਦੁਆਲੇ ਐਂ ਪਾ ਦੇਣਾ ਬੂਟੇ ਦੇ ਵਿੱਚ ਚਾਰੋਂ ਤਰਫ ਚੰਗੀ ਤਰ੍ਹਾਂ ਪਾ ਦੇਣਾ। ਉਸ ਤੋਂ ਬਾਅਦ ਕੀ ਕਰਨਾ, ਜਿਵੇਂ ਹੁਣ ਤੁਸੀਂ ਆਹਾ ਛੋਟੇ ਛੋਟੇ ਪੌਦੇ ਦੇਖ ਸਕਦੇ ਹੋ, ਆਹਾ ਇਹਨਾਂ ਦੇ ਬਿਲਕੁਲ ਉੱਪਰ ਨਹੀਂ ਪਾਉਣਾ। ਆਹ ਜਗ੍ਹਾ ਚੰਗੀ ਤਰ੍ਹਾਂ ਗਡਾਈ ਕਰਨ ਤੋਂ ਬਾਅਦ ਉੱਪਰਲੀ ਸਾਈਡ, ਕਿਉਂਕਿ ਆਪਣੀ ਜਿਹੜੀ ਵੱਟ ਹੁੰਦੀ ਆ ਉਹ ਮੋਟੀ ਹੁੰਦੀ ਆ, ਉੱਪਰਲੀ ਗਡਾਈ ਕਰਨ ਤੋਂ ਬਾਅਦ ਵੱਟ ਦੀ ਤੇ ਇੱਥੇ ਚੰਗੀ ਤਰ੍ਹਾਂ ਐ ਪਾ ਦੇਣਾ। ਉਸ ਤੋਂ ਬਾਅਦ ਦੂਜੇ ਤੀਜੇ ਦਿਨ ਇਹਨੂੰ ਪਾਣੀ ਲੱਗ ਜੂਗਾ। ਇਹ ਜਿਹੜਾ ਘੋਲ ਦਾ ਅਸਰ ਬੂਟਿਆਂ ਤੇ ਲਗਾਤਾਰ ਹੁੰਦਾ ਰਹੂਗਾ। ਐਸੇ ਤਰ੍ਹਾਂ ਹੀ ਜਿਹੜੇ ਆ ਬੈਂਗਣੀ ਦੇ ਬੂਟੇ ਹੁੰਦੇ ਆ, ਜਿਵੇਂ ਆ ਤੁਸੀਂ ਬੂਟੇ ਦੀ ਹਾਈਟ ਦੇਖ ਸਕਦੇ ਹੋ, ਇਹਦੀ ਜੜ ਵੀ ਆਹ ਚੰਗੀ ਤਰ੍ਹਾਂ ਤੁਸੀਂ ਥੱਲੇ ਤੋਂ ਦੇਖ ਲਓ, ਚੰਗੀ ਤਰ੍ਹਾਂ ਜਿਹੜੀ ਜਿਹਦੀ ਜੜ ਆ ਭੁਰਭੁਰੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਦੀ ਜੜ ਜਿਵੇਂ ਭੁਰਭੁਰੀ ਹੋਊਗੀ, ਚੰਗੀ ਤਰ੍ਹਾਂ ਗਡਾਈ ਕੀਤੀ ਹੋਊਗੀ, ਇਹਦੀਆਂ ਜੜ੍ਹਾਂ ਦੇ ਵਿੱਚ ਆਪਾਂ ਬਿਲਕੁਲ ਜੜ੍ਹਾਂ ਦੇ ਵਿੱਚ ਨਹੀਂ ਪਾਉਣਾ, ਆਹ ਜਗ੍ਹਾ ਦੇ ਉੱਪਰ ਪਾਉਣਾ ਗਾ। ਜਿਹੜਾ ਪੌਦਾ ਹੁੰਦਾ ਉਹ ਇਸ ਜਗ੍ਹਾ ਤੋਂ ਅਸਰ ਜ਼ਿਆਦਾ ਲੈਂਦਾ ਦੂਰ ਤੋਂ। ਚੰਗੀ ਤਰ੍ਹਾਂ ਘੋਲ ਨੂੰ ਹਿਲਾਉਣ ਤੋਂ ਬਾਅਦ ਇਹਦੇ ਵਿੱਚ ਜਿਵੇਂ ਪੌਦੇ ਦੀ ਤੁਸੀਂ ਹਾਈਟ ਦੇਖ ਸਕਦੇ ਹੋ, ਇਹਦੇ ਵਿੱਚ ਇੰਨਾ ਜਿਹੜਾ ਘੋਲ ਆ ਅੱਧਾ ਲੀਟਰ ਤੋਂ ਥੋੜ੍ਹਾ ਜਿਹਾ ਇੰਚੀ ਕੁ ਘੱਟ ਇਹਦੇ ਵਿੱਚ ਪਾ ਦੇਣਾ। ਚੰਗੀ ਤਰ੍ਹਾਂ ਪਾਉਣ ਤੋਂ ਬਾਅਦ ਇਹਦੇ ਵਿੱਚ ਕੁਛ ਹੱਥ ਨਹੀਂ ਫੇਰਨਾ, ਕੁਛ ਨਹੀਂ ਕਰਨਾ। ਦੂਸਰੇ ਦਿਨ ਅੱਧੀ ਬਾਲਟੀ, ਦੂਸਰੇ ਦਿਨ ਅੱਧੀ ਬਾਲਟੀ ਪਾਣੀ ਦੀ ਹੋਰ ਪਾ ਦੇਣੀ ਤੇ ਉਸ ਤੋਂ ਬਾਅਦ ਤੀਸਰੇ ਜਾਂ ਚੌਥੇ ਦਿਨ ਦੀ ਗਡਾਈ ਕਰ ਦੇਣੀ ਤੇ ਤੁਸੀਂ ਆਪ ਦੇਖ ਲਿਓ ਵੀ ਚਾਰ ਪੰਜ ਦਿਨਾਂ ਦੇ ਵਿੱਚ ਹੀ ਜਿਹੜਾ ਆਪਣਾ ਬੂਟਾ ਗਾ ਉਹ ਪੂਰਾ ਫਲ ਨਾਲ ਭਰ ਜੂਗਾ।
ਉਮੀਦ ਕਰਦੇ ਹਾਂ ਜਿਹੜੀ ਅੱਜ ਦੀ ਖਾਦ ਤੇ ਅੱਜ ਦਾ ਜਿਹੜਾ ਘੋਲ ਤੁਹਾਨੂੰ ਦੱਸਿਆਗਾ, ਇਹ ਤੁਹਾਨੂੰ ਪਸੰਦ ਆਊਗਾ। ਜਿਵੇਂ ਹੁਣ ਆਹ ਬੂਟੇ ਤੁਸੀਂ ਦੇਖ ਸਕਦੇ ਹੋ, ਇਹ ਫਲ ਜਿਹੜੇ ਮੇਲ ਫੁੱਲ ਆਈ ਜਾਂਦੇ ਆ ਸਾਡੀਆਂ ਬੱਲਾਂ ਦੇ ਉੱਪਰ ਵੀ, ਖਾਸ ਕਰਕੇ ਜਿਹੜੀਆਂ ਘਰ ਦੇ ਵਿੱਚ ਆ। ਜਿਹੜੀਆਂ ਖੇਤ ਦੇ ਵਿੱਚ ਲਾਈਆਂ ਹੋਈਆਂ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਕਿਉਂਕਿ ਉੱਥੇ ਨਾ ਤਾਂ ਕੋਈ ਪੜਦਾ ਵਗੈਰਾ। ਕੰਧਾਂ ਦੇ ਵਿੱਚ ਜਿਹੜਾ ਪੜਦਾ ਬਹੁਤ ਜ਼ਿਆਦਾ ਹੁੰਦਾ ਹੈਗਾ ਤੇ ਜਿਹੜਾ ਪੀਐਚ ਲੈਵਲ ਆ ਜਿਹੜਾ ਮਿੱਟੀ ਦਾ, ਇਹ ਘਰਾਂ ਦੇ ਵਿੱਚ ਖਾਸ ਕਰਕੇ ਵੱਧ ਜਾਂਦਾ, ਕਿਉਂਕਿ ਹਵਾ ਘੱਟ ਲੱਗਦੀ ਆ। ਇਹ ਜਿਹੜੇ ਫਲ ਆ, ਜਿਵੇਂ ਹੁਣ ਐਡੀਆਂ ਐਡੀਆਂ ਬੱਲਾਂ ਹੋ ਗਈਆਂ, ਇਹਨਾਂ ਨੂੰ ਆਪਾਂ ਇੱਕ ਲੀਟਰ, ਜਿਹੜੀਆਂ ਇਹ ਵੱਡੀਆਂ ਬੱਲਾਂ ਹੋ ਗਈਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਉਹ ਪਰਲੇ ਪਾਸੇ ਤੋਂ ਸ਼ੁਰੂ ਹੋ ਜਾਂਦੀਆਂ ਇਹ ਬੱਲਾਂ, ਇਹਨਾਂ ਨੂੰ ਇੱਕ ਲੀਟਰ ਜਿਹੜਾ ਘੋਲ ਆ ਉਹ ਚੰਗੀ ਤਰ੍ਹਾਂ ਗਡਾਈ ਕਰਨ ਤੋਂ ਬਾਅਦ ਬੱਲਾਂ ਦੇ ਆਲੇ ਦੁਆਲੇ ਦੇ ਦੇਣਾ। ਤੇ ਜਿਹੜਾ ਇਹ ਘੋਲ ਆ, ਇਹ ਆਪਾਂ ਅੱਠ ਜਾਂ ਨੌਂ ਦਿਨਾਂ ਬਾਅਦ ਰਿਪੀਟ ਕਰ ਦੇਣਾ। ਅੱਠ ਨੌਂ ਦਿਨ ਇਸ ਘੋਲ ਦਾ ਜਿਹੜਾ ਅਸਰ ਆ ਬੱਲ ਦੇ ਉੱਪਰ ਪ੍ਰੋਪਰ ਰਹੂਗਾ। ਇਹਨੂੰ ਤਿੰਨ ਜਾਂ ਚਾਰ ਵਾਰੀ ਆਪਾਂ ਕੰਟੀਨਿਊ ਪਾਤਾ ਤਾਂ ਜਿਹੜੇ ਆਪਣੇ ਜਿਹੜੇ ਫਲ ਆ ਉਹ ਬਿਲਕੁਲ ਸਕਸੈਸ ਹੋਣਗੇ। ਜਿੰਨੇ ਵੀ ਫਲ ਆ ਰਹੇ ਆ, ਆਹ ਦੇਖ ਲਓ ਤੁਸੀਂ, ਜਿੰਨੇ ਵੀ ਫਲ ਬੱਲ ਦੇ ਉੱਪਰ ਆਉਣਗੇ ਉਹ ਸਾਰੇ ਸਕਸੈਸ ਹੋਣਗੇ, ਕੋਈ ਝੜੂਗਾ ਨਹੀਂ, ਕੋਈ ਮੱਚੂਗਾ ਨਹੀਂ, ਕੋਈ ਕਾਲਾ ਨਹੀਂ ਹੋਊਗਾ। ਤੇ ਉਮੀਦ ਕਰਦੇ ਆ ਜਿਹੜੀ ਅੱਜ ਦੀ ਵੀਡੀਓ ਆ ਉਹ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।